ਆਹ ਦੋਸਤੋ, ਗੱਡੀ ਜਿਹੜੀ ਰੋਡ ਤੇ ਚਹੇੜੂ ਬਰਗਰ ਕਿੰਗ ਦੇ ਕੋਲ ਖੜੀ ਸੀ ਜਿਹੜੀ ਗੱਡੀ, ਸਾਈਡ ਸ਼ੀਸ਼ਾ ਮਤਲਬ ਤਾਕੀ ਦਾ ਖੋਲ ਦਿੱਤਾ ਗਿਆ, ਜਿਹਨਾਂ ਦੇ ਵਿੱਚ ਭੈਣ ਜਿਹੜੇ ਉਹਨਾਂ ਦੇ ਨਾਲ ਸੀਗੇ, ਗੰਭੀਰ ਸੱਟਾਂ ਲੱਗੀਆਂ। ਭਰਾ ਦੇ ਵੀ ਬਿਲਕੁਲ ਸੱਟਾਂ ਲੱਗੀਆਂ, ਜਿਹਨਾਂ ਦੀ ਦੱਸਿਆ ਜਾ ਰਿਹਾ ਗੰਭੀਰ ਗੰਭੀਰ ਹਾਲਤ ਆ। ਆਹ ਗੱਡੀ ਆ ਵਰਨਾ, ਤੇ ਆਹ ਹੈਲਮਟ ਜਿਹੜਾ ਪਿਆ ਵਾ, ਉਹਨਾਂ ਨੇ ਹੈਲਮਟ ਪਾਇਆ ਸੀਗਾ, ਹੈਲਮਟ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਆਹ ਹੈਲਮਟ ਪਿਆ ਜੀ ਮੋਟਰਸਾਈਕਲ ਸਵਾਰ ਵਾਲਿਆਂ ਦਾ। ਆਹ ਗੱਡੀ ਹੈ ਜੀ ਕਰਤਾਰਪੁਰ ਦੀ ਦੱਸ ਰਿਹਾ ਗੱਡੀ, ਤੇ ਬਹੁਤ ਜ਼ਿਆਦੀਆਂ ਸੱਟਾਂ ਜਿਹਨਾਂ ਕਿ ਲੱਗੀਆਂ ਭੈਣ ਭਰਾਵਾਂ ਦੇ। ਉਹ ਵੀ ਫਗਵਾੜੇ ਨੂੰ ਆ ਰਹੇ ਸੀਗੇ, ਇਹਨਾਂ ਨੇ ਯਕਦਮ ਤਾਕੀ ਖੋਲਤੀ ਗੱਡੀ ਦੀ, ਜਿਹਦੇ ਕਰਕੇ ਗੰਭੀਰ ਸੱਟਾਂ ਲੱਗੀਆਂ ਇਹਨਾਂ ਦੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਗਰ ਆ ਭਾਜੀ।
ਜਿਹੜਾ ਸਿਵਲ ਹਸਪਤਾਲ ਆਏ ਆ, ਐਕਸੀਡੈਂਟ ਹੋਇਆ, ਕੀ ਮਾਮਲਾ ਭਾਈ ਸਾਰਾ ਇਹ?
ਸਰ, ਮੈਂ ਆਉਂਦਾ ਸੀਗਾ, ਇਹਨਾਂ ਨੇ ਗੱਡੀ ਮੇਨ ਰੋਡ ਤੇ ਖੜੀ ਕੀਤੀ ਸੀ। ਮੈਂ ਨਾ ਪਿੱਛੇ ਆਉਂਦਾ ਸੀ, ਮੈਂ ਹੈਲਮਟ ਵੀ ਲਿਆ ਸੀ। ਇਹਨਾਂ ਨੇ ਯਕਦਮ ਗੱਡੀ ਤਾਕੀ ਖੋਲ੍ਹਤੀ।
ਹੂੰ।
ਹੁਣ ਸਰ, ਸਾਡੀ ਤਾਂ ਕੋਈ ਗਲਤੀ ਨਹੀਂ ਸੀ, ਤਾਂ ਲੰਘਣਾ ਹੀ ਹੈ ਭਾਜੀ।
ਗੱਡੀ ਕੌਣ ਚਲਾ ਰਿਹਾ ਸੀ ਭਾਜੀ?
ਗੱਡੀ ਭਾਜੀ ਉਹ ਉਹ ਉਹ, ਮੇਰਾ ਬਾਈ ਉੱਪਰ ਹੀ ਕੌਣ ਮੁੰਡਾ ਸੀ ਭਾਜੀ ਉਹ, ਉਹਨੇ ਭਾਜੀ ਉਹ ਮੇਨ ਰੋਡ ਤੇ ਭਾਜੀ ਲਾ ਕੇ ਖੜੇ ਸੀ ਗੱਡੀ।
ਹਾਂ। ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਭਾਜੀ ਜਲੰਧਰੋਂ ਆਏ ਸੀ, ਅਸੀਂ ਫਗਵਾੜੇ ਨੂੰ ਚੱਲੇ ਸੀ ਭਾਜੀ।
ਰਹਿੰਦੇ ਕਿਹੜੀ ਜਗ੍ਹਾ ਤੁਸੀਂ?
ਮੈਂ ਰਹਿੰਦਾ ਭਾਜੀ ਇੱਥੇ ਬੰਗੀ ਆ।
ਹਾਂ।
ਠੀਕ ਆ ਭਾਜੀ, ਮੇਰੀ ਸਿਸਟਰ ਹੈਗੀ ਇੱਥੇ ਜਲੰਧਰ ਪੜ੍ਹਦੀ ਆ ਹੋਸਟਲ 'ਚ। ਉਹਨੇ ਇੱਦਾਂ ਉਹ ਕੰਪੀਟੀਸ਼ਨ ਸੀ, ਅਸੀਂ ਥੋੜ੍ਹੀ ਉਹ ਡਰੈਸ ਲੈਣ ਚੱਲੇ ਸੀ, ਠੀਕ ਆ, ਮੋਟਰਸਾਈਕਲ 'ਤੇ।
ਹੂੰ। ਜੀ।
ਅਤੇ ਇਹਨਾਂ ਨੇ ਭਾਜੀ ਅਸੀਂ ਤਾਂ ਲੰਘਣਾ ਹੀ ਆ, ਰਸ਼ ਸੀਗਾ, ਅਸੀਂ ਸਾਈਡ ਤੋਂ ਲੰਘੇ ਜਾਂ ਯਕਦਮ ਤਾਕੀ ਖੋਲ੍ਹਤੀ ਭਾਜੀ ਉਹਨਾਂ ਨੇ।
ਕਾਹਦੇ ਤੇ ਸੀਗੇ ਭਾਈ ਤੁਸੀਂ?
ਅਸੀਂ ਭਾਈ ਬਾਈਕ ਬਾਈਕ 'ਤੇ ਸੀ।
ਕਿੰਨੇ ਜਣੇ
ਤੇ ਗੱਡੀ ਵਾਲੇ ਕੌਣ ਆ, ਪਤਾ ਲੱਗਿਆ?
ਗੱਡੀ ਵਾਲੇ ਭਾਜੀ ਆ ਕਹਿੰਦੇ ਅਸੀਂ ਇੱਥੇ ਦੇ ਹੀ ਆ ਭਾਜੀ। ਮੈਂ ਉਹਨਾਂ ਦਾ ਨੰਬਰ ਲਿਆ ਭਾਜੀ ਉਹਨਾਂ ਦਾ।
ਕਿਹੜੀ ਜਗ੍ਹਾ ਦੇ ਬੰਦੇ ਇਹ?
ਇਹ ਭਾਜੀ ਪਤਾ ਨਹੀਂ ਕਿਹੜੇ ਜਗ੍ਹਾ ਦੇ ਭਾਜੀ।
ਤੇ ਲੈ ਕੇ ਤੁਹਾਨੂੰ ਕੌਣ ਆਇਆ ਉੱਥੋਂ ਮੌਕੇ ਤੋਂ?
ਹਾਂਜੀ, ਇਹੀ ਲੈ ਕੇ ਆਏ ਸਾਨੂੰ, ਕਹਿੰਦੇ ਚਲੋ, ਕਹਿੰਦੇ ਤੁਹਾਡੇ ਟਰੀਟਮੈਂਟ। ਮੈਂ ਕਿਹਾ ਸਾਡਾ ਟਰੀਟਮੈਂਟ ਕਰਾਓ, ਮੈਂ ਕਿਹਾ ਸਾਡਾ।
ਹਾਂ, ਪਰ ਸੱਟਾਂ ਤੁਹਾਡੇ ਕਿੰਨੀਆਂ ਕਿੰਨੀਆਂ ਲੱਗੀਆਂ, ਕਿੱਥੇ ਕਿੱਥੇ ਲੱਗੀਆਂ ਤੁਹਾਡੀ?
ਮੇਰੇ ਸਰ ਇੱਥੇ ਲੱਗੀ ਹੱਥ 'ਤੇ, ਮੇਰੇ ਕੰਨ 'ਤੇ ਆ ਅਤੇ ਮੇਰੇ ਸਾਰੇ ਗੋਡਿਆਂ 'ਤੇ, ਮੇਰਾ ਉਂਗਲਾਂ ਨਹੀਂ ਮੇਰੀ ਸਰ ਮੁੜਦੀਆਂ।
ਹੂੰ। ਪ੍ਰੋਪਰ ਹੋਇਆ ਕਿਹੜੀ ਜਗ੍ਹਾ ਭਾਜੀ ਇਹ?
ਇਹ ਕਿਹੜੀ ਜਗ੍ਹਾ ਹੋਇਆ?
ਹਾਂ।
ਇਹ ਸਾਰਾ ਉੱਥੇ ਸੀ ਲਵਲੀ ਕੋਲ ਸ਼ਾਇਦ ਮੈਨੂੰ।
ਓਕੇ।
ਨਹੀਂ, ਰੋਡ ਤੇ ਗੱਡੀ ਲੈ ਖੜੇ ਸੀ?
ਲਵਲੀ। ਇਹ ਰੋਡ 'ਤੇ ਗੱਡੀ ਲਾ ਕੇ ਖੜ੍ਹੇ ਸੀ।
ਤੁਸੀਂ ਪਿੱਛੋਂ ਆ ਰਹੇ ਸੀ ਤਾਂ ਨੇ ਕੀ ਕੀਤਾ, ਤਾਕੀ ਖੋਲੀ ਜਾਂ ਕੀ ਕੀਤਾ?
ਹਾਂ ਹਾਂਜੀ, ਤਾਕੀ ਖੋਲ੍ਹੀ ਸਰ ਇਹਨਾਂ ਨੇ।
ਓਕੇ, ਪੁਲਿਸ ਕੰਪਲੇਂਟ ਕੀਤੀ ਮੌਕੇ ਤੇ ਤੁਸੀਂ ਉੱਥੇ?
ਨਹੀਂ ਸਰ ਜੀ, ਕੁਛ ਨਹੀਂ ਕੀਤਾ ਸੀ, ਪਤਾ ਟਰੀਟਮੈਂਟ ਕਰਾ ਲਈ ਅਸੀਂ।
ਕਿੰਨਾ ਕਿੰਨਾ ਸੱਟਾਂ ਲੱਗੀਆਂ ਤੁਹਾਡੇ?
ਹਾਂਜੀ।
ਤੁਹਾਡੇ ਲੱਗੀਆਂ ਸੱਟਾਂ ਕਿਹਦੇ ਕਿਹਦੇ ਆ?
ਸਰ, ਮੇਰੇ ਲੱਗੀ, ਮੇਰੇ ਸਿਸਟਰ ਕੇ ਲੱਗੀਆਂ, ਮੇਰੇ ਮੇਰੇ ਦੋਸਤ ਕੇ ਲੱਗੀਆਂ। ਮੇਰਾ ਦੋਸਤ ਦਾ ਲਾ- ਉਹ ਗੁੱਟ ਬਣਾ ਗੁੱਟ ਨਹੀਂ ਹਿਲਦਾ, ਸਿਸਟਰ ਦਾ ਮੇਰਾ ਭਾਈ ਲੱਕ ਠੋਕ ਹੋ ਗਿਆ।
ਠੀਕ ਹੈ। ਹਾਂ।
ਠੀਕ ਠੀਕ ਹੈ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਬੋਬੀ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਕਰਤਾਰਪੁਰ ਤੋਂ ਭਾਜੀ।
ਕਿਹੜੀ ਸਾਈਡ ਤੋਂ ਭਾਜੀ ਆ ਰਹੇ ਜਿਹੜੇ ਇੱਕ ਜਿਹੜੇ ਕਹਿੰਦੇ ਮੋਟਰਸਾਈਕਲ ਤੇ ਆਏ, ਤੁਹਾਡੀ ਤਾਕੀ ਖੋਲੀ ਗਈ ਗੱਡੀ ਦੀ?
ਉਹ ਭਾਜੀ ਜਿੱਦਾਂ ਇੱਧਰੋਂ ਹੀ ਆ ਰਹੇ ਸੀ ਨਾਲ ਦੀ ਸਾਈਡ ਤੋਂ ਹੀ, ਡਰਾਈਵਰ ਸੀਟ ਵੱਲ ਦੀ, ਤੇ ਕੁੜੀ ਪਿੱਛੇ ਬੈਠੀ ਸੀ ਛੋਟੀ, ਤੇ ਉਹਨਾਂ ਨੇ ਜਿੱਦਾਂ ਉਲਟੀ ਆ ਗਈ ਯਕਦਮ, ਮੈਂ ਉਹਨਾਂ ਨੂੰ ਕਹੀ ਗਿਆ, ਮੈਂ ਕਿਹਾ ਨਾਲ ਵਾਈਫ ਬੈਠੇ ਸੀ ਮੇਰੇ, ਉਹਨਾਂ ਨੇ ਵੀ ਕਿਹਾ ਵੀ ਨਾ ਖੋਲਿਓ, ਇੱਧਰ ਰੋਡ ਚੱਲਦਾ।
ਹੂੰ। ਹੂੰ
ਉਹ ਜਾਨੂੰ ਉਹਨੇ ਮਿੰਟ ਲਾਇਆ, ਜਾਨੂੰ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ, ਯਕਦਮ ਉਹਨੇ ਖੋਲ ਦਿੱਤੀ ਜਾਨੂੰ।
ਗੱਡੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ ਹਾਂਜੀ।
ਕਿਹੜੀ ਗੱਡੀ ਭਾਈ ਆਪਣੇ ਕੋਲ?
ਗੱਡੀ ਵਰਨਾ ਭਾਜੀ।
ਤੇ ਤੁਸੀਂ ਰੋਡ ਤੇ ਖੜੀ ਕੀਤੀ ਹੋਈ ਸੀ ਗੱਡੀ?
ਰੋਡ ਤੇ ਨਹੀਂ, ਜਿੱਦਾਂ ਫੁੱਟਪਾਥ ਹੁੰਦੇ ਨਾ ਖੜੇ ਵਿੱਚ ਬਣੇ, ਉਹਨਾਂ 'ਚ ਹੀ ਖੜੀ ਕੀਤੀ ਸੀ, ਇੱਧਰੋਂ ਜਗ੍ਹਾ ਛੱਡ ਕੇ ਕੀਤੀ ਸੀ।
ਹਾਂ, ਤੇ ਇਹ ਜਿਹੜੇ ਫਿਰ ਮੋਟਰ ਜਿਹੜੇ ਜਿਹੜੇ ਮੋਟਰਸਾਈਕਲ ਸਵਾਰ ਆ ਰਹੇ ਸੀ, ਉਹ ਫੁੱਟਪਾਥ ਦੇ ਉੱਤੋਂ ਆ ਰਹੇ ਸੀ ਫਿਰ?
ਜਾਨੂੰ ਉਹਨੇ ਉਹ ਰੋਡ ਤੇ ਨਾਲ ਨਾਲ ਸੀਗੇ ਬਿਲਕੁਲ।
ਹੂੰ
ਇਹਨੇ ਕੁੜੀ ਨੇ ਵੀ ਇਹ ਗਲਤੀ ਕਰ ਲਈ ਨਾ, ਇਹਨੇ ਤਾਕੀ ਥੋੜੀ ਵੀ ਨਹੀਂ ਖੋਲੀ, ਉਹ ਸਾਰੀ ਖੋਲਤੀ ਗੱਡੀ।
ਕਿਹੜੀ ਕੁੜੀ ਨੇ ਤਾਕੀ ਖੋਲੀ ਸੀਗੀ?
ਉਹ ਹੁਣ ਚੱਲ ਗਈ ਇੱਧਰ ਨੂੰ ਭਾਜੀ ਗੱਡੀ ਤੋਂ।
ਨਹੀਂ, ਤੁਹਾਡੀ ਵਾਈਫ ਸੀ, ਕੌਣ ਸੀ ਨਾਲ?
ਨਹੀਂ ਨਹੀਂ, ਭੂਆ ਦੀ ਕੁੜੀ ਸੀਗੀ।
ਭਾਜੀ, ਡਰਾਈਵਰ ਦਾ ਫਰਜ਼ ਹੁੰਦਾ ਸੱਜੇ ਖੱਬੇ ਦੇਖ ਕੇ ਤਾਕੀ ਖੋਲਣੀ।
ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਚੀਕ ਚੀਕ ਕੇ ਬੋਲੀ ਗਿਆ, ਮੈਂ ਕਿਹਾ ਰੁਕ ਜਾ ਰੁਕ ਜਾ, ਪਿੱਛੇ ਆਉਂਦੇ ਪਏ, ਨਾ ਖੋਲੀ।
ਇਹਦੇ ਵਿੱਚ ਗਲਤੀ ਕਿਸ ਦੀ, ਕਿਹਨਾਂ ਦੀ ਹੈ? ਤੁਹਾਡੀ ਆ ਜਾਂ ਡਰਾ- ਉਹਨਾਂ ਦੀ, ਮੋਟਰਸਾਈਕਲ ਵਾਲਿਆਂ ਦੀ ਹੈ?
ਹੂੰ
ਉਹਨੇ ਮਿੰਟ ਲਾਇਆ, ਜਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਭਾਜੀ।
ਤੇ ਇਹ ਕਿਹੜੀ ਜਗ੍ਹਾ ਤੋਂ ਸੀਗੇ ਫਿਰ ਆ ਰਹੇ?
ਇਹ ਨਾਲ ਹੀ ਸੀਗੇ, ਕਰਤਾਰਪੁਰ ਤੋਂ ਹੀ ਆ ਰਹੇ ਸੀ।
ਤੇ ਲੈ ਕੇ ਕੌਣ ਆਇਆ ਇਹਨਾਂ ਨੂੰ ਇੱਥੇ?
ਇਹ ਤਾਂ ਕਦੋਂ ਦੇ ਆਏ ਸੀ, ਰਹਿਣ ਆਏ ਸੀਗੇ ਕਾਫੀ।
ਨਹੀਂ ਨਹੀਂ, ਲੈਣ ਲੈ ਕੇ ਕੌਣ ਆਇਆ ਇਹਨਾਂ ਨੂੰ ਸਿਵਲ?
ਸਿਵਲ ਕੌਣ ਲੈ ਕੇ ਆਇਆ ਇਹਨਾਂ ਨੂੰ ਇਲਾਜ ਲਈ?
ਆਪਾਂ ਹੀ ਲੈ ਕੇ ਆਏ ਆ, ਨਾਲ ਹੀ ਲੈ ਕੇ ਆਏ ਉਹਨਾਂ ਨੂੰ ਬਿਠਾ ਕੇ।
ਤੁਸੀਂ ਕੌਣ ਕੌਣ ਸੀਗੇ ਸਾਰੇ ਗੱਡੀ 'ਚ?
ਮੇਰੀ ਵਾਈਫ ਸੀ ਤੇ ਉਹ ਕੁੜੀ ਸੀਗੀ।
ਉਹਦਾ ਰਹਿੰਦੇ ਕਿੱਥੋਂ ਤੁਸੀਂ ਮੇਨ?
ਕਰਤਾਰਪੁਰ ਹੀ ਆ।
ਕਰਤਾਰਪੁਰ ਦੇ?
ਹਾਂਜੀ।
ਠੀਕ ਹੈ।